ਡਾਕਟਰ ਸਾਹਿਬ, ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੇ ਸੁਖਬੀਰ ਬਾਦਲ ਬਾਰੇ ਵੱਡਾ ਫੈਸਲਾ ਲਿਆ ਗਾ ਤੇ ਉਸ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਗਾ, ਤੇ ਤੁਸੀਂ ਇਸ ਬਾਰੇ ਕਿਵੇਂ ਦੇਖਦੇ ਹੋ?
ਦੇਖੋ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਸਿੰਘ ਸਾਹਿਬਾਨਾਂ ਨੇ ਸੁਖਬੀਰ ਬਾਦਲ ਨੂੰ ਇਹ ਫੈਸਲਾ ਸੁਣਾਇਆ ਵੀ ਉਹਨੇ ਗਲਤੀ ਕੀਤੀ ਆ, ਗੁਨਾਹ ਕੀਤਾ ਹੈ ਤੇ ਉਹ ਮਾਫੀ ਮੰਗੇ, ਉਹਨੂੰ ਇਹ ਤਨਖਾਹ ਲਾਈ ਹੈ। ਪਰ ਜੇਕਰ ਸੁਖਬੀਰ ਬਾਦਲ ਨੇ ਗੁਨਾਹ ਕੀਤਾ ਹੈ, ਗਲਤੀ ਕੀਤੀ ਹੈ, ਤਾਂ ਫਿਰ ਕੱਲੀ ਮਾਫੀ ਨਹੀਂ, ਫਿਰ ਉਹਨੂੰ ਸਜ਼ਾ ਲਾਉਣੀ ਚਾਹੀਦੀ ਆ ਤੇ ਸਜ਼ਾ ਵੀ ਜਗਮੀਤ ਸਿੰਘ ਮਿਸਾਲੀ ਲਾਉਣੀ ਚਾਹੀਦੀ ਆ। ਅਕਾਲ ਤਖਤ ਸਾਹਿਬ ਬਹੁਤ ਮਹਾਨ ਤੇ ਸਤਿਕਾਰਯੋਗ ਸੰਸਥਾ ਹੈ ਤੇ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਦੋਂ ਫੈਸਲਾ ਪੜ੍ਹਿਆ ਤਾਂ ਜਥੇਦਾਰ ਰਘਬੀਰ ਸਿੰਘ ਨੇ ਇਹ ਕਿਹਾ, ਉਹਦਾ ਉਹਨਾਂ ਦੇ ਸ਼ਬਦ ਨੇ, ਉਹਨਾਂ ਨੇ ਕਿਹਾ ਵੀ ਸੁਖਬੀਰ ਬਾਦਲ ਨੇ ਇੰਨੀ ਵੱਡੀ ਗਲਤੀ ਕੀਤੀ ਜਿਹਦੇ ਨਾਲ ਸਿੱਖ ਕੌਮ ਨੂੰ ਭਾਰੀ ਢਾਹ ਲੱਗੀ ਹੈ, ਸਿੱਖ ਪੰਥ ਦਾ ਵੱਡਾ ਨੁਕਸਾਨ ਹੋਇਆ ਤੇ ਸਿੱਖ ਪੰਥ ਨੂੰ ਸੱਟ ਵੱਜੀ ਹੈ। ਇਹ ਸ਼ਬਦ ਨੇ ਉਹਨਾਂ ਦੇ। ਤੇ ਜੇਕਰ ਸੱਚੀ ਮੁੱਚੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਮੰਨਦੇ ਨੇ ਵੀ ਸੁਖਬੀਰ ਬਾਦਲ ਦੀਆਂ ਉਹਨਾਂ ਗਲਤੀਆਂ ਦੇ ਨਾਲ ਸਿੱਖ ਕੌਮ ਦਾ ਵੱਡਾ ਨੁਕਸਾਨ ਹੋਇਆ, ਢਾਹ ਲੱਗੀ ਹੈ, ਤਾਂ ਫਿਰ ਉਹਨਾਂ ਨੂੰ ਕੱਲੀ ਮਾਫੀ ਨਹੀਂ, ਜਿਹੜੇ ਬੰਦੇ ਦੀਆਂ ਗਲਤੀਆਂ ਕਾਰਨ ਸਿੱਖ ਕੌਮ ਨੂੰ ਢਾਹ ਹੀ ਲੱਗ ਗਈ ਹੈ, ਜਿਵੇਂ ਕਿ ਆਪ ਕਿਹਾ ਜਥੇਦਾਰ ਸਾਹਿਬ ਨੇ, ਨੁਕਸਾਨ ਹੀ ਹੋ ਗਿਆ ਕੌਮ ਦਾ, ਤਾਂ ਫਿਰ ਉਸ ਬੰਦੇ ਨੂੰ ਮਿਸਾਲੀ ਸਜ਼ਾ ਲਾਉਣੀ ਚਾਹੀਦੀ ਹੈ ਤਾਂ ਕਿ ਅੱਗੇ ਤੋਂ ਕੋਈ ਵੀ ਸਿਆਸੀ ਬੰਦਾ ਸਿੱਖ ਕੌਮ ਦੀਆਂ ਭਾਵਨਾਵਾਂ ਨਾਲ ਖੇਡਣ ਦਾ ਯਤਨ ਨਾ ਕਰੇ, ਸਿੱਖ ਕੌਮ ਨੂੰ ਵਰਤਣ ਦਾ ਯਤਨ ਨਾ ਕਰੇ। ਅੱਗੇ ਤੋਂ ਹਰੇਕ ਜਿਹੜਾ ਵੀ ਸਿੱਖ ਆਪਣੇ ਆਪ ਨੂੰ ਅਖਵਾਉਂਦਾ ਹੈ, ਉਹ ਸਿਆਸਤ ਦੇ ਵਿੱਚ ਆਪਦੀ ਸਿਆਸਤ ਚਮਕਾਉਣ ਲਈ ਸਿੱਖ ਕੌਮ ਨੂੰ ਢਾਹ ਨਾ ਲਾ ਸਕੇ। ਜਦੋਂ ਦਾ ਇਹ ਫੈਸਲਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੇ ਸੁਖਬੀਰ ਬਾਦਲ ਬਾਰੇ ਸੁਣਾਇਆ, ਉਦੋਂ ਤੋਂ ਹੀ ਸਿੱਖ ਸੰਗਤ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਇਹ ਕਹਿਣਾ ਸ਼ੁਰੂ ਕਰ ਦਿੱਤਾ। ਲੋਕ ਤਾਂ ਇਹ ਕਹਿ ਰਹੇ ਨੇ ਵੀ ਜਿਵੇਂ ਪਹਿਲਾਂ ਸਿਆਸੀ ਦਬਾਅ ਕਾਰਨ ਬੜਾ ਕੁਝ ਹੁੰਦਾ ਰਿਹਾ, ਉਸੇ ਤਰ੍ਹਾਂ ਕੁਝ ਲੋਕ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਹੀ ਇਹ ਸਾਰਾ ਕੁਝ ਕਰਵਾ ਰਿਹਾ ਤੇ ਸੈਟਿੰਗ ਨਾਲ ਹੋ ਰਿਹਾ। ਤੇ ਲੋਕ ਇਹ ਕਿਉਂ ਕਹਿ ਰਹੇ ਨੇ? ਕਿਉਂਕਿ ਜਦੋਂ ਸਰਸੇ ਵਾਲੇ ਸਰਸਾ ਡੇਰਾ ਮੁਖੀ ਨੂੰ ਮਾਫੀ ਦਿੱਤੀ ਗਈ ਹੈ ਤਾਂ ਉਸ ਟਾਈਮ ਜਦੋਂ ਗਿਆਨੀ ਗੁਰਬਚਨ ਸਿੰਘ ਸੀਗੇ ਤੇ ਉਹਨਾਂ ਨੇ ਬਾਅਦ ਦੇ ਵਿੱਚ ਇਹ ਗੱਲ ਆਖੀ ਸੀ ਵੀ ਸਿਆਸੀ ਦਬਾਅ ਕਾਰਨ ਇਹ ਸਾਰਾ ਕੁਝ ਕਰਵਾਇਆ ਗਿਆ। ਤੇ ਜੇਕਰ ਉਸ ਟਾਈਮ ਦੇ ਜਥੇਦਾਰ ਸਾਹਿਬ ਤੋਂ ਸਿਆਸੀ ਦਬਾਅ ਕਾਰਨ ਇੰਨੇ ਵੱਡੇ ਵੱਡੇ ਕੰਮ ਕਰਵਾਏ ਜਾ ਸਕਦੇ ਨੇ ਤੇ ਫਿਰ ਬਾਅਦ ਚ ਵੀ ਉਵੇਂ ਹੋ ਸਕਦਾ, ਫਿਰ ਹੋ ਸਕਦਾ ਹੁਣ ਵੀ ਉਵੇਂ ਹੋ ਰਿਹਾ ਹੋਵੇ। ਲੋਕ ਜਿਹੜਾ ਗੱਲ ਕਹਿ ਰਹੇ ਨੇ ਸੋਸ਼ਲ ਮੀਡੀਆ ਤੇ, ਉਹ ਕਿਤੇ ਨਾ ਕਿਤੇ ਸੰਗਤ ਨੂੰ ਲੱਗਦੀ ਹੋ ਸਕਦੀ ਹੈ। ਪਰ ਹੁਣ ਵੇਖੋ, ਅਕਾਲ ਤਖਤ ਸਾਹਿਬ ਬਹੁਤ ਮਹਾਨ ਤੇ ਸਤਿਕਾਰਯੋਗ ਸੰਸਥਾ, ਇਹਦੇ ਵਿੱਚ ਮਿਸਾਲੀ ਇਤਿਹਾਸ ਪਿਆ। ਅਕਾਲੀ ਫੂਲਾ ਸਿੰਘ ਵਰਗੇ ਜਦੋਂ ਅਕਾਲ ਤਖਤ ਦੇ ਜਥੇਦਾਰ ਸੀ, ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੂੰ ਕੋੜੇ ਮਾਰਨ ਦੀ ਸਜ਼ਾ ਉਹਨਾਂ ਨੇ ਲਾਈ ਸੀ। ਤੇ ਅੱਜ ਅੱਜ ਜਥੇਦਾਰ ਸਾਹਿਬ ਦਾ ਇਹ ਇਮਤਿਹਾਨ ਹੈ ਜਗਮੀਤ ਜੀ, ਜਥੇਦਾਰ ਸਾਹਿਬ ਸੱਚਮੁੱਚ ਅਕਾਲ ਤਖਤ ਦੀ ਮਹਾਨਤਾ ਨੂੰ ਬਰਕਰਾਰ ਰੱਖਣ ਚਾਹੀਦਾ ਹੈ। ਜਿੰਨੀ ਵੱਡੀ ਮਰਜ਼ੀ ਸਿਆਸੀ ਪਾਵਰ ਹੈ ਸੁਖਬੀਰ ਬਾਦਲ, ਜਿੰਨੀ ਮਰਜ਼ੀ ਪਾਰਟੀ ਦਾ ਪ੍ਰਧਾਨ ਆ, ਜਿੰਨਾ ਮਰਜ਼ੀ ਉਹ ਅਮੀਰ ਬੰਦਾ, ਪਰ ਉਹਨੂੰ ਕੱਲੀ ਮਾਫੀ ਮੰਗਾ ਕੇ ਨਹੀਂ ਛੱਡਣਾ ਚਾਹੀਦਾ। ਜਾਂ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹ ਕਹਿਣ ਵੀ ਨਿੱਕੀ ਮੋਟੀ ਗਲਤੀ ਸੀ, ਮਾੜਾ ਮੋਟਾ ਹੀ ਹੈ, ਕੋਈ ਐਡੀ ਗੱਲ ਹੀ ਨਹੀਂ ਗੀ, ਫਿਰ ਤਾਂ ਮਾਫੀ ਮੰਗਾ ਲਓ। ਜੇਕਰ ਅਕਾਲ ਤਖਤ ਖੁਦ ਜਥੇਦਾਰ ਸਾਹਿਬ ਕਹਿ ਰਹੇ ਆ ਵੀ ਉਹਨੇ ਐਡੀਆਂ ਗਲਤੀਆਂ ਕੀਤੀਆਂ ਨੇ ਕਿ ਬਹੁਤ ਵੱਡਾ ਨੁਕਸਾਨ ਪੰਥ ਦਾ, ਕੌਮ ਦਾ ਕੀਤਾ ਤੇ ਢਾਹ ਲੱਗੀ ਹੈ ਸਿੱਖ ਪੰਥ ਨੂੰ ਉਹਨਾਂ ਦੀਆਂ ਗਲਤੀਆਂ ਨਾਲ, ਤੇ ਫਿਰ ਇਹ ਛੋਟੀ ਗੱਲ ਨਹੀਂ ਗੀ, ਫਿਰ ਮਿਸਾਲੀ ਸਜ਼ਾ ਦੇਣੀ ਹੀ ਚਾਹੀਦੀ ਆ। ਔਰ ਲੋਕਾਂ ਦੇ ਮਨਾਂ 'ਚ ਜਿਹੜਾ ਇਹ ਸ਼ੰਕਾ ਹੈ ਵੀ ਇਹ ਸੁਖਬੀਰ ਬਾਦਲ ਆਪ ਹੀ ਕਰਵਾ ਰਿਹਾ ਹੋ ਸਕਦਾ ਹੈ, ਸੁਖਬੀਰ ਬਾਦਲ ਹੁਣ ਜਦੋਂ ਬੇੜੀ ਅਕਾਲੀ ਦਲ ਦੀ ਡੁੱਬਦੀ ਜਾ ਰਹੀ ਹੈ, ਉਹਨੂੰ ਬਚਾਉਣ ਲਈ, ਸਿੱਖ ਸੰਗਤ ਦੇ ਮਨਾਂ ਦੇ ਵਿੱਚ ਦੁਬਾਰਾ ਜੜ੍ਹਾਂ ਲਾਉਣ ਲਈ, ਸਿੱਖ ਸੰਗਤ ਨੂੰ ਆਪਦੇ ਨਾਲ ਫਿਰ ਅਟੈਚ ਕਰਨ ਲਈ ਇੰਜ ਸ਼ੋਅ ਕਰਨਾ ਚਾਹੁੰਦਾ ਹੈ ਵੀ ਜਿਵੇਂ ਉਹ ਬਹੁਤ ਜ਼ਿਆਦਾ ਸਿੱਖ ਪੰਥ ਦਾ ਸਤਿਕਾਰ ਕਰਦਾ ਹੈ। ਤੇ ਜਿਵੇਂ ਪਿਛਲੇ ਦਿਨੀ ਜਦੋਂ ਅਕਾਲ ਤਖਤ ਸਾਹਿਬ ਨੇ ਉਹਨੂੰ ਜਵਾਬ ਦੇਣ ਲਈ ਕਿਹਾ ਸੀ, ਉਦੋਂ ਵੀ ਸੁਖਬੀਰ ਬਾਦਲ ਨੇ ਜਵਾਬ 'ਚ ਇਹ ਲਿਖਿਆ ਸੀ, ਮੈਂ ਇੱਕ ਬਹੁਤ ਨਿਮਾਣਾ ਸਿੱਖ ਹਾਂ ਤੇ ਜਿਵੇਂ ਅਕਾਲ ਤਖਤ ਕਹੂ ਮੈਂ ਤਾਂ ਉਵੇਂ ਮੰਨੂਗਾ ਸਿਰ ਝੁਕਾ ਕੇ। ਅੱਜ ਵੀ ਸੁਖਬੀਰ ਬਾਦਲ ਸਾਹਿਬ ਦਾ ਜਵਾਬ ਆ ਗਿਆ, ਇਹੀ ਕਹਿ ਰਹੇ ਨੇ ਮੈਂ ਇੱਕ ਨਿਮਾਣਾ ਜਿਹਾ ਸਿੱਖ ਹਾਂ ਤੇ ਮੈਂ ਸਿਰ ਝੁਕਾ ਕੇ ਫੈਸਲਾ ਮੰਨੂਗਾ। ਹੁਣ ਜੇਕਰ ਇਹ ਮਾੜੀ ਮੋਟੀ ਵੀ ਸੁਖਬੀਰ ਬਾਦਲ ਇਹਦੇ 'ਚ ਕੋਈ ਦਬਾਅ ਜਾਂ ਸੈਟਿੰਗ ਕਰ ਰਿਹਾ ਹੈ, ਤਾਂ ਮੈਨੂੰ ਲੱਗਦਾ ਇਹ ਬਹੁਤ ਬੱਜਰ ਗੁਨਾਹ ਹੋਊਗਾ। ਦੇਖੋ, ਅੱਗੇ ਹੋਇਆ ਇੰਜ, ਅਕਾਲ ਤਖਤ ਸਾਹਿਬ ਨੇ ਕਦੇ ਵੀ ਉਹਨੂੰ ਮਾਫੀ ਨਹੀਂ ਸੀ ਦੇਣੀ ਸਰਸੇ ਵਾਲੇ ਸਾਧ ਨੂੰ, ਉਹਨੇ ਜੋ ਸਵਾਂਗ ਰਚਿਆ ਸੀ ਤੇ ਉਹਦੇ ਤੇ ਮਾਫੀ ਦੇ ਦਿੱਤੀ ਸੀ। ਤਾਂ ਇਹ ਸਾਰਾ ਕੁਝ ਉਦੋਂ ਵੀ ਸਿਆਸੀ ਤੌਰ ਤੇ ਇਹਨਾਂ ਨੇ ਕਰਵਾਇਆ ਹੀ ਆ। ਹੁਣ ਵੀ ਜੇ ਉਵੇਂ ਕਰਵਾ ਰਹੇ ਨੇ ਤਾਂ ਇਹ ਮਾਫ ਕਰਨ ਯੋਗ ਗੱਲਾਂ ਨਹੀਂ ਹੋਣਗੀਆਂ। ਦੇਖੋ, ਕਿਤੇ ਨਿਕਲ ਤਾਂ ਜਾਣਗੇ ਪਰ ਇਤਿਹਾਸ ਕਦੇ ਮਾਫ ਨਹੀਂ ਕਰੇਗਾ। ਸਭ ਕੁਝ ਪਰਦੇ ਪਾੜ ਕੇ ਵੀ ਬਾਹਰ ਆ ਜਾਣਾ ਹੁੰਦਾ। ਤੇ ਜਿਹੜੇ ਉਸ ਵਕਤ ਸੁਖਬੀਰ ਬਾਦਲ ਦੇ ਨਾਲ ਇਹਦੇ ਮੰਤਰੀ ਮੰਡਲ 'ਚ ਹੁੰਦੇ ਸੀ, ਅਕਾਲ ਤਖਤ ਸਾਹਿਬ ਨੇ ਅੱਜ ਇਹ ਵੀ ਕਿਹਾ ਜਥੇਦਾਰ ਸਾਹਿਬਾਨ ਨੇ ਵੀ ਉਹ ਵੀ ਪੇਸ਼ ਹੋ ਕੇ ਤੇ ਆਪਣਾ ਪੱਖ ਰੱਖਣ, ਕਿਉਂਕਿ ਉਹਨਾਂ ਨੇ ਜਦੋਂ ਸ਼ਿਕਾਇਤ ਕੀਤੀ ਹੈ ਸੁਖਬੀਰ ਬਾਦਲ ਦੀ, ਉਹਨਾਂ ਨੇ ਖੁਦ ਕਿਹਾ ਵੀ ਅਸੀਂ ਵੀ ਉਦੋਂ ਉਹਦੇ 'ਚ ਭਾਗੀਦਾਰ ਆ ਉਹਨਾਂ ਗਲਤੀਆਂ 'ਚ, ਤੇ ਜੇ ਉਹ ਭਾਗੀਦਾਰ ਨੇ ਤੇ ਵਾਕਿਆ ਹੀ ਸਜ਼ਾ ਦੇ ਹੱਕਦਾਰ ਉਹ ਵੀ ਨੇ, ਬਚਣੇ ਉਹ ਵੀ ਨਹੀਂ ਚਾਹੀਦੇ ਤੇ ਉਹਨਾਂ ਨੂੰ ਸਜ਼ਾ ਵੱਧ ਮਿਲਣੀ ਚਾਹੀਦੀ ਹੈ। ਮੈਂ ਦਾਅਵਾ ਕਰਦਾ ਵੀ ਜੇਕਰ ਅੱਜ ਫੇਰ ਅਕਾਲੀ ਦਲ ਦੀ ਸਰਕਾਰ ਹੁੰਦੀ, ਅਕਾਲੀ ਦਲ ਚੜ੍ਹਾਈ 'ਚ ਹੁੰਦਾ, ਨਾ ਇਹਨਾਂ ਨੇ ਬਾਗੀ ਹੋਣਾ ਸੀ, ਨਾ ਇਹ ਪ੍ਰੇਮ ਚੰਦੂ ਮਾਜਰਾ, ਇਹ ਬੀਬੀ ਜਗੀਰ ਕੌਰ, ਇਹ ਸਿਕੰਦਰ ਮਲੂਕਾ, ਇਹਨਾਂ ਸਾਰਿਆਂ ਨੇ ਅਕਾਲੀ ਦਲ ਦੇ ਵਿੱਚੇ ਹੀ ਹੋਣਾ ਸੀ। ਕੋਈ ਇਹਨਾਂ ਨੇ ਸ਼ਿਕਾਇਤ ਨਹੀਂ ਕਰਨੀ ਸੀ ਅਕਾਲ ਤਖਤ ਸਾਹਿਬ ਨੂੰ ਵੀ ਸੁਖਬੀਰ ਬਾਦਲ ਨੇ ਆ ਗਲਤੀਆਂ ਕੀਤੀਆਂ ਨੇ। ਉਹ ਤਾਂ ਸਰਕਾਰ ਨਹੀਂ ਰਹੀ, ਪਾਰਟੀ ਦਾ ਬੇੜਾ ਗਰਕ ਗਿਆ ਤੇ ਇਹਨਾਂ ਨੂੰ ਲੱਗਾ ਵੀ ਹੁਣ ਇੱਧਰ ਤਾਂ ਭਵਿੱਖ ਹੀ ਕੋਈ ਨਹੀਂ ਰਹਿ ਗਿਆ। ਫੇਰ ਇਹ ਹੋ ਗਏ ਜਗਮੀਤ ਪਾਸੇ, ਫੇਰ ਇਹਨਾਂ ਨੇ ਸ਼ਿਕਾਇਤ ਕੀਤੀ ਆ। ਪਹਿਲਾਂ ਇਹਨਾਂ ਨੇ ਸ਼ਿਕਾਇਤ ਕਿਉਂ ਨਹੀਂ ਕੀਤੀ? ਸਿਰੇ ਦੀ ਬੇਈਮਾਨੀ ਇਹ ਨਹੀਂ ਗੀ ਵੀ ਹੁਣ ਤੱਕ ਤੁਸੀਂ ਸ਼ਿਕਾਇਤ ਨਹੀਂ ਕੀਤੀ। ਦੇਖੋ, ਸੁਖਬੀਰ ਬਾਦਲ ਕੀ ਸਰਕਾਰ ਤੋਂ ਬਾਅਦ ਪੰਜ ਸਾਲ ਰਾਜ ਕਰ ਗਈ ਕਾਂਗਰਸ ਤੇ ਪੌਣੇ ਤਿੰਨ ਸਾਲ ਹੋ ਚੱਲੇ ਆ ਆਮ ਆਦਮੀ ਪਾਰਟੀ ਦੇ, ਪੌਣੇ ਅੱਠ ਸਾਲ ਬੀਤ ਗਏ ਤੇ ਹੁਣ ਇਹਨਾਂ ਨੂੰ ਸ਼ਿਕਾਇਤਾਂ ਕਰਨ ਦਾ ਚੇਤਾ ਆਇਆ। ਪਹਿਲਾਂ ਕਿਸੇ ਨੂੰ ਨਹੀਂ ਦਿਖਿਆ। ਅੱਜ ਅੱਜ ਮਾਫੀ ਮੰਗਣ ਦੀ ਗੱਲ ਹੋ ਰਹੀ ਆ, ਸੁਖਬੀਰ ਬਾਦਲ ਮਾਫੀ ਮੰਗੇ, ਅੱਜ ਜਥੇਦਾਰ ਸਾਹਿਬ ਨੇ ਵੀ ਕਹਿਤਾ ਮਾਫੀ ਮੰਗੇ, ਪਰ ਇਸ ਤੋਂ ਪਹਿਲਾਂ ਕਿਸੇ ਨੂੰ ਵੀ ਨਹੀਂ ਦਿਖਿਆ, ਨਾ ਅਕਾਲੀ ਦਲ ਵਾਲੇ ਬਾਗੀਆਂ ਨੂੰ ਦਿਖਿਆ, ਨਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਦਿਖਿਆ। ਕਿਉਂ ਨਹੀਂ? ਇਹ ਸਵਾਲ ਹੈ ਸਿੱਖ ਸੰਗਤ ਦਾ। ਚਾਰ ਚੁਫੇਰੇ ਸਵਾਲ ਘੁੰਮ ਰਿਹਾ ਔਰ ਇਹਦਾ ਪੁਖਤਾ ਜਵਾਬ ਮਿਲਣਾ ਚਾਹੀਦਾ। ਇੰਨੇ ਸਾਲ ਬਾਅਦ ਕਿਉਂ, ਪਹਿਲਾਂ ਕਿਉਂ ਨਹੀਂ? ਤੇ ਜੇ ਅੱਜ ਵੀ ਅਕਾਲੀ ਦਲ ਦੀ ਸਰਕਾਰ ਹੁੰਦੀ ਜਾਂ ਅਕਾਲੀ ਦਲ ਚੜ੍ਹਾਈ 'ਚ ਹੁੰਦਾ, ਇਹ ਸਾਰੀਆਂ ਗੱਲਾਂ ਤੇ ਮਿੱਟੀ ਸੀ, ਪਰਦਾ ਸੀ, ਇਹ ਕਦੇ ਵੀ ਗੱਲਾਂ ਖੁੱਲਣੀਆਂ ਨਹੀਂ ਸੀ। ਨਾ ਸੁਖਬੀਰ ਬਾਦਲ ਨੂੰ ਕਿਸੇ ਨੇ ਮਾਫੀ ਲਈ ਕਹਿਣਾ ਸੀ, ਨਾ ਉਹਨੇ ਕਹਿਣਾ ਸੀ ਮੈਂ ਨਿਮਾਣਾ ਸਿੱਖ ਹਾਂ ਤੇ ਮੈਂ ਬਿਨਾਂ ਸ਼ਰਤ ਮਾਫੀ ਮੰਗਦਾ। ਇਹ ਉਹ ਵੀ ਕੜਿੱਕੀ ਚ ਆਇਆ, ਮਰਦੀ ਕੀ ਨਾ ਕਰਦੀ ਤੇ ਮਰਦੀ ਨੇ ਅੱਕ ਚੱਬਿਆ। ਇਹ ਹਾਲ ਆ ਹੁਣ ਸੁਖਬੀਰ ਬਾਦਲ ਦਾ। ਤੇ ਮੈਂ ਕਹੂੰਗਾ ਦੇਰ ਆਏ ਦਰੁਸਤ ਆਏ, ਫਿਰ ਵੀ ਜੇਕਰ ਗੱਲ ਅਕਾਲ ਤਖਤ ਸਾਹਿਬ ਤੇ ਉੱਠੀ ਹੈ ਤਾਂ ਅਕਾਲ ਤਖਤ ਸਾਹਿਬ ਨੂੰ ਆਪਣੀ ਮਰਿਆਦਾ ਦੇ ਅਨੁਸਾਰ ਸਜ਼ਾ ਲਾਉਣੀ ਚਾਹੀਦੀ ਹੈ। ਮੈਂ ਕਈ ਚੈਨਲਾਂ ਤੇ ਜਿਹੜੀਆਂ ਵੀਡੀਓ ਅੱਜ ਪਈਆਂ ਨੇ ਇਸ ਫੈਸਲੇ ਦੀਆਂ, ਉਹਨਾਂ ਥੱਲੇ ਕਮੈਂਟ ਪੜ੍ਹ ਰਿਹਾ ਸੀ ਸੰਗਤ ਦੇ ਲੋਕਾਂ ਦੇ, ਉਹ ਕਹਿ ਰਹੇ ਸੀ ਵੀ ਕੱਲੇ ਭਾਂਡੇ ਮੰਜਵਾ ਕੇ ਨਾ ਛੱਡ ਦਿਓ, ਕੱਲੀ ਮਾਫੀ ਮੰਗਵਾ ਕੇ ਨਾ ਛੱਡ ਦਿਓ। ਦੇਖੋ, ਇਹ ਗੱਲ ਵੈਸੇ ਵੀ ਵਿਚਾਰਨ ਵਾਲੀ ਆ। ਵੇਖੋ, ਭਾਂਡੇ ਮਾਂਜਣੇ ਜਾਂ ਜੋੜੇ ਝਾੜਨੇ ਇਹ ਕੋਈ ਸਜ਼ਾ ਨਹੀਂ ਗੀ, ਇਹ ਤਾਂ ਉਂਝ ਹੀ ਸੰਗਤ ਸੇਵਾ ਕਰਦੀ ਹੈ। ਦਰਬਾਰ ਸਾਹਿਬ ਜਾ ਕੇ, ਗੁਰਦੁਆਰੇ ਸਾਹਿਬ ਜਾ ਕੇ ਸੰਗਤ ਵੈਸੇ ਹੀ ਲੰਗਰ ਵਰਤਾਉਂਦੀ ਹੈ, ਜੋੜੇ ਝਾੜਦੀ ਹੈ, ਸਫਾਈਆਂ ਕਰਦੀ ਹੈ। ਫਿਰ ਕੀ ਉਹ ਮੰਨੀਏ ਵੀ ਉਹ ਤਨਖਾਹੀਏ ਨੇ, ਉਹਨਾਂ ਨੇ ਕੋਈ ਗਲਤੀਆਂ ਕੀਤੀਆਂ? ਨਾ, ਇਹ ਤਾਂ ਸੰਗਤ ਦਾ ਫਰਜ਼ ਹੀ ਹੈ। ਤਾਂ ਸਜ਼ਾ ਜਿਹੜੀ ਆ ਉਹ ਵੀ ਉਹੀ ਚੀਜ਼ ਨਹੀਂ ਹੋਣੀ ਚਾਹੀਦੀ ਜੋ ਬੇਗੁਨਾਹ ਕਰਦੇ ਨੇ। ਗੁਨਾਹ ਦੀ ਸਜ਼ਾ ਗੁਨਾਹ ਵਰਗੀ ਹੋਣੀ ਚਾਹੀਦੀ ਆ। ਤਾਂ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੁਣ ਮਿਸਾਲੀ ਸਜ਼ਾ ਸੁਖਬੀਰ ਬਾਦਲ ਨੂੰ ਲਾਜ਼ਮੀ ਦੇਣੀ ਚਾਹੀਦੀ ਆ, ਤਾਂ ਕਿ ਜਿਵੇਂ ਗਿਆਨੀ ਗੁਰਬਚਨ ਸਿੰਘ ਹੋਰਾਂ ਤੋਂ ਜਾਂ ਅਕਾਲ ਤਖਤ ਦੇ ਉਸ ਵਕਤ ਦੇ ਨੁਮਾਇੰਦਿਆਂ ਤੋਂ ਸਿਆਸੀ ਦਬਾਅ ਪਾ ਕੇ ਕਈ ਕੁਝ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਅੱਜ ਤੱਕ ਉਹ ਸਵਾਲ ਖੜੇ ਨੇ। ਤਾਂ ਅੱਜ ਦੇ ਜਿਹੜੇ ਸਿੰਘ ਸਹਿਬਾਨ ਨੇ, ਜਿਹੜੇ ਜਿਹੜੇ ਜਥੇਦਾਰ ਸਾਹਿਬ ਨੇ, ਉਹਨਾਂ ਦੇ ਉੱਪਰ ਸਵਾਲ ਖੜੇ ਨਾ ਹੋਣ, ਇਸ ਕਰਕੇ ਉਹਨਾਂ ਨੂੰ ਉਦਾਹਰਨ ਬਣਨਾ ਪੈਣਾ, ਉਹਨਾਂ ਨੂੰ ਉਦਾਹਰਨ ਬਣਨਾ ਚਾਹੀਦਾ। ਵੇਖੋ, ਲੋਕ ਹੁਣ ਬਹੁਤ ਸਿਆਣੇ ਹੋ ਗਏ ਨੇ, ਸਮਝਦਾਰ ਤੇ ਚੇਤਨ ਹੋ ਗਏ ਨੇ। ਹੁਣ ਕੋਈ ਸੈਟਿੰਗਾਂ ਨਹੀਂ ਚੱਲਣੀਆਂ, ਲੋਕਾਂ ਨੂੰ ਦਿਖ ਜਾਂਦਾ, ਗੱਲ ਬਾਹਰ ਆ ਜਾਂਦੀ ਆ, ਤੇ ਜਦੋਂ ਬਾਹਰ ਆਉਂਦੀ ਆ ਨਾ, ਸੌ ਪਰਦੇ ਪੜ ਕੇ ਵੀ ਆਉਂਦੀ ਆ, ਤੇ ਫਿਰ ਸ਼ਰਮਿੰਦਗੀ ਬਹੁਤ ਮਹਿਸੂਸ ਹੁੰਦੀ ਹੈ। ਜੇਕਰ ਅੱਜ ਵੀ ਸੁਖਬੀਰ ਬਾਦਲ ਹੋਰੀ ਕੋਈ ਸੈਟਿੰਗ ਕਰ ਰਹੇ ਹੋਣਗੇ ਤਾਂ ਫਿਰ ਲਾਜ਼ਮੀ ਤੌਰ ਤੇ ਸਦਾ ਲਈ ਇਤਿਹਾਸ ਦੇ ਵਿੱਚ ਦਫਨ ਹੋ ਜਾਏਗਾ ਇਹਨਾਂ ਦਾ ਨਾਮੋ ਨਿਸ਼ਾਨ। ਜਦੋਂ ਪਹਿਲਾਂ ਬੀਬੀ ਹਰਸਿਮਰਤ ਬਾਦਲ ਨੇ, ਪ੍ਰਕਾਸ਼ ਸਿੰਘ ਬਾਦਲ ਨੇ ਤੇ ਸੁਖਬੀਰ ਸਿੰਘ ਬਾਦਲ ਸਾਹਿਬ ਨੇ, ਇਹਨਾਂ ਨੇ ਆਪ ਕਿਹਾ ਸੀ ਸਟੇਜਾਂ ਤੋਂ, ਕਹਿੰਦੇ ਅਸੀਂ ਤਾਂ ਦੋ ਵੇਲੇ ਅਰਦਾਸ ਕਰਦੇ ਆਂ ਵੀ ਜਿਨ੍ਹਾਂ ਨੇ ਵੀ ਕੁਝ ਗਲਤ ਕੀਤਾ ਹੈ ਪਰਮਾਤਮਾ ਉਹਨਾਂ ਦਾ ਕੱਖ ਨਾ ਰਵੇ। ਇਹ ਗੱਲ ਕਹੀ ਸੀ। ਅੱਜ ਉਹਨਾਂ ਦੀ ਅਰਦਾਸ ਪੂਰੀ ਹੋਈ ਆ, ਕੱਖ ਨਹੀਂ ਰਹਿ ਗਿਆ। ਆ ਡਿੰਪੀ ਢਿੱਲੋਂ ਬਚਿਆ ਸੀ, ਉਹ ਵੀ ਗਿਆ। ਅਰਦਾਸ ਪੂਰੀ ਹੋ ਰਹੀ ਆ, ਨੇੜੇ ਹੋ ਕੇ ਸੁਣੀ ਹੈ ਮਹਾਰਾਜ ਨੇ। ਔਰ ਇਹਨਾਂ ਦੀ ਜ਼ਬਾਨ ਇੰਨੀ ਮੈਨੂੰ ਲੱਗਦਾ ਕਿ ਕਾਇਮ ਕਹਿ ਲੋ, ਘੈਂਟ ਕਹਿ ਲੋ, ਵੀ ਇਹਨਾਂ ਦੀ ਨੇੜੇ ਹੋ ਕੇ ਸੁਣਦਾ ਮਹਾਰਾਜ। ਪਹਿਲਾਂ ਇਹਨਾਂ ਨੇ ਰਾਜ ਭਾਗ ਮੰਗੇ, ਮਿਲ ਗਏ, ਬਾਦਸ਼ਾਹਤਾਂ ਮੰਗੀਆਂ, ਮਿਲ ਗਈਆਂ, ਟੌਰ ਟਪੱਕਾ ਜਾਇਦਾਦ ਰਿਜ਼ਕ ਮੰਗਿਆ, ਮਿਲ ਗਿਆ। ਹੁਣ ਇਹਨਾਂ ਨੇ ਮੰਗਿਆ ਵੀ ਜੇਕਰ ਅਸੀਂ ਗੁਨਾਹ ਕੀਤੇ ਨੇ ਤਾਂ ਸਾਡਾ ਕੱਖ ਨਾ ਰਵੇ, ਤਾਂ ਕੱਖ ਨਹੀਂ ਰਿਹਾ, ਨਾ ਸਰਕਾਰ ਰਹੀ, ਐਮ ਐਲ ਏ ਝੁੱਗੇ ਚੋਂ ਦੋ ਜਿੱਤੇ, ਐਮਪੀ ਕੋਈ ਨਹੀਂ ਜਿੱਤਿਆ, ਸਾਰੀਆਂ ਜ਼ਮਾਨਤਾਂ ਜ਼ਬਤ, ਅਕਾਲੀ ਦਲ 'ਚ ਕੋਈ ਰਿਹਾ ਨਹੀਂ, ਸਾਰੀ ਬੇੜੀ ਅਕਾਲੀ ਦਲ ਦੀ ਡੁੱਬ ਗਈ, ਭੱਠਾ ਬਹਿ ਗਿਆ ਜਿਹਨੂੰ ਕਹਿੰਦੇ ਨੇ, ਸਾਰੇ ਆਗੂ ਅਲੱਗ ਹੋ ਗਏ। ਉਹ ਗਿਆ ਸਿਕੰਦਰ ਸਿੰਘ ਮਲੂਕਾ। ਉਹ ਕਹਿੰਦੇ ਨਾ ਕਿ ਜਿਹੜੇ ਆਉਂਦੇ ਸੀ ਆਵਾਜ਼ਾਂ ਦੂਰੋਂ ਮਾਰਦੇ, ਤੇ ਮਤਲਬ ਰੁੱਸ ਕੇ ਸ਼ਰੀਕ ਬਣ ਗਿਆ ਵਾਲੀ ਗੱਲ ਆ। ਹੁਣ ਉਹ ਗਿਆ ਸਿਕੰਦਰ ਸਿੰਘ ਮਲੂਕਾ, ਉਹ ਗਈ ਬੀਬੀ ਜਗੀਰ ਕੌਰ, ਉਹ ਗਿਆ ਪ੍ਰੇਮ ਸਿੰਘ ਚੰਦੂ ਮਾਜਰਾ, ਉਹ ਗਿਆ ਗੁਰਪ੍ਰਤਾਪ ਵਡਾਲਾ, ਸਾਰੇ ਛੱਡ ਗਏ। ਮਨਪ੍ਰੀਤ ਐਲੀ ਸਵਾਲ ਚੁੱਕੀ ਜਾਂਦਾ ਵੀ ਕਰੀ ਕੀ ਜਾਂਦੇ ਹੋ। ਹੁਣ ਸੁਖਬੀਰ ਬਾਦਲ ਅਕਾਲੀ ਦਲ ਦਾ ਜੇ ਅਜੇ ਵੀ ਪ੍ਰਧਾਨ ਰਹਿੰਦਾ ਤਾਂ ਫਿਰ ਇਹ ਸਵਾਲ ਬਹੁਤ ਵੱਡਾ ਖੜਾ ਹੋਊਗਾ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਮੋਢਿਆਂ ਤੇ ਇਹ ਵੱਡੀ ਜ਼ਿੰਮੇਵਾਰੀ ਆ ਵੀ ਜੇ ਅੱਜ ਵੀ ਜਦੋਂ ਤੁਸੀਂ ਖੁਦ ਕਹਿ ਰਹੇ ਹੋ ਵੀ ਸੁਖਬੀਰ ਬਾਦਲ ਨੇ, ਉਹਦੀਆਂ ਗਲਤੀਆਂ ਨੇ ਪੰਥ ਨੂੰ ਬਹੁਤ ਵੱਡੀ ਢਾਹ ਲਾਈ ਹੈ, ਜਦੋਂ ਜਥੇਦਾਰ ਸਾਹਿਬ ਨੇ ਖੁਦ ਮੰਨ ਲਿਆ ਕਿ ਬਹੁਤ ਵੱਡਾ ਨੁਕਸਾਨ ਪੰਥ ਦਾ ਕੀਤਾ ਸੁਖਬੀਰ ਬਾਦਲ ਨੇ, ਤਾਂ ਫਿਰ ਅਜੇ ਵੀ ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਰਵੇ, ਅਜੇ ਵੀ ਉਹ ਪੰਥ ਦੀ ਅਗਵਾਈ ਦੀਆਂ ਗੱਲਾਂ ਕਰੇ, ਇਹ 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 ਜਥੇਦਾਰ ਸਾਹਿਬ ਨੂੰ ਇੰਜ ਨਹੀਂ ਰਹਿਣ ਦੇਣਾ ਚਾਹੀਦਾ।
ਫੈਸਲਾ ਹੋਣਾ ਚਾਹੀਦਾ ਹੈ ਵੀ ਸੁਖਬੀਰ ਬਾਦਲ ਪ੍ਰਧਾਨ ਨਹੀਂ ਹੋਊਗਾ। ਵੈਸੇ ਕਿਤੇ ਨਾ ਕਿਤੇ ਲੱਗਦਾ ਸੁਖਬੀਰ ਬਾਦਲ ਕੋਲ ਸੂਚਨਾ ਪਹੁੰਚ ਚੁੱਕੀ ਸੀ, ਇਸੇ ਕਰਕੇ ਤੀਹ ਅੱਜ ਤੀਹ ਨੂੰ ਅਕਾਲ ਤਖਤ ਸਾਹਿਬ ਦਾ ਫੈਸਲਾ ਆਇਆ ਤੇ ਇੱਕ ਦਿਨ ਪਹਿਲਾਂ ਉਨੱਤੀ ਨੂੰ ਸੁਖਬੀਰ ਬਾਦਲ ਨੇ ਬਲਵਿੰਦਰ ਸਿੰਘ ਭੂੰਦੜ ਨੂੰ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ। ਸੋ ਗੱਲਾਂ ਸੋਚਣ ਵਾਲੀਆਂ ਨੇ, ਸਮਝਣ ਵਾਲੀਆਂ ਨੇ। ਬਾਕੀ ਸੰਗਤ ਤੇ ਬਹੁਤ ਮਿਹਰਬਾਨੀ।